ਤੇ ਇਹ ਬਹੁਤ ਵਧੀਆ ਗੱਲ ਆ ਕਿ ਜੋ ਵੀ ਆਪਣੇ ਇੱਥੇ ਬੰਦਿਆਂ ਨੂੰ ਨਸ਼ਿਆਂ ਤੋਂ ਛੱਡ ਕੇ ਗੇਮਾਂ ਦੇ ਨਾਲ ਬਾਹਰਲੀ ਧਰਤੀ ਜਾਣ ਕੇ ਜੋੜ ਰਹੇ ਨੇ। ਤੇ ਜੀਤੇ ਵੀਰ ਦੀ ਇਹ ਬੜੀ ਗੱਲ ਆ ਕਿ ਇੱਕ ਵਾਰ ਗਰਮੀ ਹੋਵੇ, ਸਰਦੀ ਹੋਵੇ, ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਰਾਹ ਲੱਭਦੇ ਰਹਿੰਦੇ ਜਿੰਨਾ ਕਿ ਆਪਣੇ ਨੌਜਵਾਨ ਮੁੰਡਿਆਂ ਨੂੰ ਇਸ ਚੀਜ਼ ਵੱਲ, ਖੇਡਾਂ ਵੱਲ ਹੀ ਪ੍ਰੇਰਿਤ ਕੀਤਾ ਜਾ ਸਕੇ।
ਪਬਲਿਕ ਨੂੰ ਜਿੱਦਾਂ ਗੇਮਾਂ ਨਾਲ ਜੋੜ ਕੇ ਰੱਖਦਾ ਆ, ਕੋ ਮੁੰਡੇ ਨਵੇਂ ਜਿਹੜੇ ਆ ਗੇਮ ਨਸ਼ਿਆਂ ਤੋਂ ਚੀਜ਼ਾਂ ਤੋਂ ਛੱਡ ਕੇ ਗੇਮਾਂ ਨੂੰ ਜ਼ੋਰ ਲਾਉਂਦੇ ਆ।
ਬੀਤੇ ਦਿਨੀ ਨੌਜਵਾਨਾਂ ਵੱਲੋਂ ਕਿਉਂਨਸਾਨੋ ਦੀ ਓਲੀਓ ਵਿਖੇ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਇਟਲੀ ਦੇ ਵੱਖ-ਵੱਖ ਇਲਾਕਿਆਂ ਤੋਂ ਦਸ ਟੀਮਾਂ ਨੇ ਭਾਗ ਲਿਆ, ਜੋ ਕਿ ਲਗਾਤਾਰ ਦੋ ਐਤਵਾਰ ਚੱਲਿਆ, ਜਿਸ ਨੂੰ ਵੇਖਣ ਲਈ ਇਲਾਕੇ ਭਰ ਦੇ ਨੌਜਵਾਨਾਂ 'ਚ ਵਧੀਆ ਉਤਸ਼ਾਹ ਵੇਖਣ ਨੂੰ ਮਿਲਿਆ। ਬੀਤੇ ਦਿਨ ਟੂਰਨਾਮੈਂਟ ਦਾ ਫਾਈਨਲ ਮੈਚ ਕਰਾਇਆ ਗਿਆ, ਜੋ ਕਿ ਕਿਉਂਨਸਾਨੋ ਦੀ ਓਲੀਓ ਅਤੇ ਵਿਰਲੋਵਾ ਵਿਚਕਾਰ ਖੇਡਿਆ ਗਿਆ। ਫਾਈਨਲ ਵਿੱਚ ਅੱਠ ਓਵਰਾਂ ਦੇ ਮੈਚ ਵਿੱਚ ਬੈਰਨਲੋਵਾ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਪਚਾਸੀ ਦੌੜਾਂ ਬਣਾਈਆਂ, ਜਿਸ ਦੇ ਜਵਾਬ ਵਿੱਚ ਕਿਉਂਨਸਾਨੋ ਦੀ ਓਲੀਓ ਦੀ ਟੀਮ ਨੇ ਖੇਡਦਿਆਂ ਛਿਆਸੀ ਦੌੜਾਂ ਬਣਾ ਕੇ ਮੈਚ ਜਿੱਤਿਆ। ਜਿੱਤ ਉਪਰੰਤ ਟੀਮ ਦੇ ਮੈਂਬਰਾਂ ਵੱਲੋਂ ਸਮਰਥਕ ਨੇ ਖੂਬ ਭੰਗੜੇ ਪਾਏ। ਫਾਈਨਲ ਖੇਡ ਰਹੀਆਂ ਦੋਵੇਂ ਟੀਮਾਂ ਨੂੰ ਟਰਾਫੀਆਂ ਤੇ ਨਗਦ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਦੋਨੇ ਟੀਮਾਂ ਦੇ ਖਿਡਾਰੀਆਂ ਨੂੰ ਮੈਡਲ ਵੀ ਵੰਡੇ ਗਏ। ਇਸ ਮੌਕੇ ਸਨੀ ਨੂੰ ਟੂਰਨਾਮੈਂਟ ਦਾ ਸਰਬੋਤਮ ਖਿਡਾਰੀ ਐਲਾਨਿਆ ਗਿਆ। ਇਸ ਟੂਰਨਾਮੈਂਟ ਦੇ ਮੁੱਖ ਪ੍ਰਬੰਧਕ ਚਰਨਪ੍ਰੀਤ ਦਿਓਲ ਅਤੇ ਸੰਦੀਪ ਧਾਲੀਵਾਲ ਅਤੇ ਟੂਰਨਾਮੈਂਟ ਦੇ ਮੁੱਖ ਸਪਾਂਸਰ ਜੀਤਾ ਕਰੇਮੋਨਾ, ਸੰਦੀਪ ਗਿੱਲ, ਹੈਪੀ ਬੈਰਗਮੋ ਅਤੇ ਮਲਕੀਤ ਸਿੰਘ ਨੀਟਾ ਆਦਿ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜੀ ਰੱਖਣ ਲਈ ਇਹ ਉਪਰਾਲਾ ਕੀਤਾ ਗਿਆ ਅਤੇ ਹਰ ਸਾਲ ਇਹ ਟੂਰਨਾਮੈਂਟ ਹੋਰ ਵੀ ਵਧੀਆ ਢੰਗ ਨਾਲ ਕਰਾਉਣ ਦਾ ਐਲਾਨ ਕੀਤਾ। ਇਸ ਮੌਕੇ ਵੱਖ-ਵੱਖ ਇਲਾਕਿਆਂ ਤੋਂ ਟੂਰਨਾਮੈਂਟ ਨੂੰ ਸਫਲ ਕਰਨ ਲਈ ਪਹੁੰਚੇ ਸਪਾਂਸਰਾਂ ਨੂੰ ਵੀ ਸਨਮਾਨ ਚਿੰਨ੍ਹ ਦਿੱਤੇ ਗਏ।
ਕਰ ਦੇ ਚੱਲ।
ਮੈਂ ਤਾਂ ਵੀਰ, ਮੈਂ ਤਾਂ ਤੁਹਾਡੇ ਨਾਲ ਹੀ ਖੜੂੰਗਾ। ਮੈਂ ਨਹੀਂ ਕਹਾ ਜਾਂਦਾ।
ਬਾਈ ਤੇਰਾ ਯਾਰ ਆਪਣਾ ਜਿਹੜੇ ਸ਼ੋਰਟ
ਬਾਜੀ ਇੱਕ ਆਪਾਂ ਫੋਟੋ ਖਿੱਚਣੀ ਆ।
ਚਲੋ ਆਪਾਂ ਦੀ ਤੇ ਵੀ ਡੋਣੇ ਨੇ। ਵੀਡੀਓ ਬਣਾਣੀ ਥੋੜੀ।
ਯਾਦਗਾਰੀ।
ਕੁਝ ਕੁ ਗੱਲ ਜੀ।
ਤਾੜੀਆਂ ਮਾਰ ਦਿਓ ਜੀ ਉਸ ਜਵਾਨ ਦੇ ਨਾਂ ਤੇ। ਸੱਤਰ ਬਾਈ, ਸੱਤਰ ਸਕੋਰ ਦੇ ਉੱਤੇ ਆਊਟ ਹੋ ਗਿਆ। ਤਾੜੀਆਂ। ਜੋ ਆਪਣੀ ਸੇਵਾ ਬਖੂਬੀ ਨਿਭਾ ਰਹੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਜੀ, ਇੱਕ ਹੋਰ ਵਿਕਟ ਖਾਤੇ 'ਚ ਜੋੜ ਲਈ ਹੈ ਬਾਈ ਨੇ। ਨਵਾਂ ਬੈਟਸਮੈਨ ਸੁਲਤਾਨ, ਕਹਿੰਦੇ ਵੀ ਬਾਈ ਕਪਤਾਨ ਆ ਟੀਮ ਦਾ, ਬਹੁਤ ਸੋਹਣਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਧੰਨਵਾਦ।
ਲਓ ਸਾਹਮਣੇ ਮੇਰੇ ਵੀਰੋ, ਉਧਰਲੇ ਪਾਸੇ ਐਨ ਗੱਲਾਂ ਜਿਹੜੀਆਂ ਕਹਿੰਦੇ ਸਿਰੇ ਲੱਗੀਆਂ। ਆਓ ਮੈਚ ਕਹਿੰਦੇ ਮੇਰੇ ਵੀਰੋ ਸਿਰੇ ਦਾ ਇੱਕ ਰਨ ਦੇ ਵਾਧੇ ਜਿਹੜੇ ਹੋਏ ਐ। ਖੇਡ ਮੈਦਾਨ ਦੇ ਅੰਦਰ ਵੇਖਾਂਗੇ, ਬੜਾ ਤਗੜਾ ਕਹਿੰਦੇ ਮੁਕਾਬਲਾ ਜਿਹੜਾ ਕਹਿੰਦੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਲੈ ਵੀ ਬਾਈ, ਹੁਣ ਫੈਸਲੇ ਵੱਡੇ ਹੋ ਗਏ ਐ, ਐਨ ਪਾਣੀ ਹੁਣ ਕਹਿੰਦੇ ਪੁਲਾਂ ਹੇਠੋਂ ਲੰਘ ਗਿਆ। ਆਓ ਛੱਕੇ ਮਿੱਤਰਾ ਤੈਨੂੰ ਮਾਰਨੇ ਪੈਣੇ ਐ, ਸਾਰਾ ਮੈਚ ਕਹਿੰਦੇ ਤੇਰੇ ਮੋਢਿਆਂ ਤੇ ਆ, ਜੇ ਤੂੰ ਸਕੋਰ ਮਾਰਦਾ ਨਾ ਤੇ ਫੇਰ ਕਹਿੰਦੇ ਬੱਲੇ ਬੱਲੇ ਆਉਣੀ ਐ। ਉਧਰਲੇ ਪਾਸੇ ਵੀ ਪਤੰਦਰ ਆ ਬਾਲ ਤੇ ਕਰਨਾ ਕੁਛ ਦਵੇ। ਹਾਂਜੀ, ਹੁਕਮ ਕਰੋ ਮਹਾਰਾਜ। ਬਾਈ ਉਧਰਲੇ ਕਹਿੰਦੇ ਬਾਈ ਭਰਾ ਕਹਿੰਦੇ ਕਹਿੰਦਾ ਵੀਡੀਓ ਨਹੀਂ ਬਣੀ ਇਹ ਦੁਬਾਰਾ ਕਹਿੰਦੇ ਮੇਰੇ ਵੀਰੋ। ਬਈ ਵਾਹ, ਉਧਰਲੇ ਪਾਸੇ ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਕਰਦਾ ਹੈ ਹੈਪੀ ਸਹੋਤੇ ਵੱਲੋਂ, ਕਹਿੰਦੇ ਸਾਡੇ ਭਰਾ ਵੱਲੋਂ ਅੱਜ ਜੀਤੇ ਬਾਈ ਨੂੰ ਜਿਹੜੀਆਂ ਕਹਿੰਦੇ ਐਨਕਾਂ ਮੇਰੇ ਵੀਰੋ ਸਪਾਂਸਰ ਕੀਤੀਆਂ। ਖੇਡ ਮੈਦਾਨ ਦਾ ਨੈਕਸਟ ਬੱਲੇਬਾਜ਼ ਆਇਆ ਸੁਲਤਾਨ। ਗੱਲਾਂ ਕਹਿੰਦੇ ਕਦੇ ਮੇਰੇ ਵੀਰ ਹੋਈਆਂ ਖੇਡ ਮੈਦਾਨ ਦੇ ਅੰਦਰ। ਲਓ ਸਾਹਮਣੇ ਇੱਕ ਕਹਿੰਦੇ ਮੇਰੇ ਵੀਰੋ ਸ਼ਾਨੀ ਇਸ ਵੇਲੇ ਕਹਿੰਦੇ ਬਾਲ ਕਰਨ ਲਈ ਫੇਰ ਤਿਆਰ ਹੈ। ਸ਼ਾਨੀ ਭਾਵੇਂ ਲੇਟ ਬਾਲ ਪਾਉਂਦਾ ਹੈ ਪਰ ਲਾਉਂਦਾ ਪੂਰਾ ਦਿਮਾਗ ਹੀ ਹੈ। ਐਨ ਗੱਲਾਂ ਕਹਿੰਦੇ ਹੁੰਦੀਆਂ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ। ਲਓ ਸਾਹਮਣੇ ਇਸ ਵੇਲੇ ਬਾਲ ਕਰਨ ਲਈ ਮੁੰਡਾ ਕਹਿੰਦੇ ਫੇਰ ਜਿਹੜਾ ਕਹਿੰਦੇ ਇਸ ਵੇਲੇ ਸ਼ਾਨੀ ਕਹਿੰਦੇ ਵਧੇਗਾ। ਉਧਰੇ ਪਾਸੇ ਮੈਚ ਕਹਿੰਦੇ ਟਿਕਾਣੇ ਦਾ ਬੜਾ ਚੋਟੀ ਦਾ ਕਹਿੰਦੇ ਮੁਕਾਬਲਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਪੈਂਦੀ ਬਾਲ।
ਬਾਲ ਨੌਜਵਾਨ ਸਰੀਰੀ ਬਾਲ ਕਹਿੰਦੇ ਮੈਂ ਪੂਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੀ। ਲੈ ਵੀ ਸੁਲਤਾਨ ਬਾਈ, ਨਬਜ਼ਾਂ ਬੰਦ ਕਰਨੀਆਂ ਪੈਣੀਆਂ। ਆਹ ਗੱਲਾਂ ਕਹਿੰਦੇ ਮੇਰੇ ਵੀਰੋ ਸਿਰੇ ਲੱਗਣੀਆਂ, ਫੇਰ ਛੱਕੇ ਲਾਉਣੇ ਪੈਣੇ। ਪੈਂਦੀ ਬਾਲ ਆਏ ਸਾਹਮਣੇ, ਬੱਲੇ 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 ਬੱਲੇ, ਆਓ ਬੱਲੇ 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 ਬੱਲੇ। ਆਓ ਸਾਹਮਣੇ ਕਹਿੰਦੇ ਸੋਹਣੀ ਫੀਲਡਿੰਗ ਕੀਤੀ ਹੈ ਸਾਡੇ ਭਰਾ ਨੇ। ਲਾਓ ਸਾਹਮਣੇ ਪੈਂਦੀ ਬਾਲ ਦੇ ਪਾਸੇ ਕਰਦਾ ਟਰਾਈ, ਐਨ ਵੇਖ ਸਿਰੇ ਲੱਗਣੀਆਂ। ਲਾਓ ਸਾਹਮਣੇ ਕਹਿੰਦੇ ਬਾਲ ਪਾਉਣ ਲਈ ਮੁੰਡਾ ਕਹਿੰਦੇ ਫੇਰ ਤਿਆਰ ਹੈ। ਆਓ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਵੇਖਾਂਗੇ ਪੈਸੇ ਬਾਲ ਕਰੇ ਪਾਉਣ ਲਈ ਮੁੰਡਾ ਫੇਰ ਕਰੇ ਤਿਆਰ ਹੈ। ਆਓ ਸਾਹਮਣੇ ਕਹਿੰਦੇ ਵੇਖਾਂ ਉਧਰਲੇ ਪਾਸੇ। ਲੈ ਵੀ ਮਿੱਤਰਾ, ਫੜ ਲੈ ਤਿਆਰੀ, ਫੜ ਲੈ ਤਿਆਰੀ, ਐਨ ਕਹਿੰਦੇ ਧੰਨ ਧੰਨ ਕਰਾਉਣੀ ਪੈਣੀ। ਆਓ ਬੱਲੇ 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 ਬੱਲੇ। ਆਓ ਨੌਜਵਾਨ।
ਉਹ ਆ ਜਾਓ ਲਾਡੀ, ਪਿੱਛੇ ਨੂੰ ਜਾ, ਲੰਗ ਮਾਰ ਮੇਰਾ ਭਰਾ।
ਫੋਟੋ ਵੀਡੀਓ।
ਉਹ ਮੈਂ ਇਹਦੇ ਸਕਰੀਨਸ਼ਾਟ ਮਾਰਨਾ ਬਾਅਦ ਚ, ਇੱਕ ਮਿੰਟ ਹੋ ਜਾ।
ਇੱਕ ਮੈਂ ਇਦਾਂ ਇਦਾਂ ਵੀ ਕਰਨਾ।
ਹਾਂ ਹਾਂ।
ਆ ਸੈਕਿੰਡ ਪ੍ਰਾਈਜ਼ ਸਾਡੇ ਜੀਤੇ ਭਾ ਵੱਲੋਂ ਛੇ ਸੌ ਯੂਰੋ।
ਗਿੱਲ ਬਾਈ ਪੂਰੇ।
ਭਾਜੀ ਹਾਂ, ਗਿੱਲ ਬਾਈ, ਹੈਪੀ ਬਾਈ, ਸੰਦੀਪ ਧਾਲੀਵਾਲ।
ਸਾਡੀ ਫੜ ਇੱਧਰੋਂ ਅਮਰਜੀਤ ਸਿੰਘ ਪਿੰਡ ਸਿੱਕਰੀ, ਇਹ ਵੀ ਅੰਕਲ ਦਾ।
ਵੀ ਅੰਕਲ ਜੀ ਉਹਨਾਂ ਦਾ ਮੈਨੂੰ ਸੌਰੀ ਨਾਂ ਨਹੀਂ।
ਕਮੈਂਟਰੀ ਕਰਦਾ ਵਾ।
ਇੱਕ ਮਿੰਟ।
ਕਰਦਾ ਵਾ, ਇਮਾਨਦਾਰ ਬੰਦਾ। ਦੋਨਾਂ ਨੇ ਇਮਾਨਦਾਰੀ ਨਾਲ ਟੂਰਨਾਮੈਂਟ ਕਰਵਾਇਆ, ਸਭ ਕੁਛ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਚੰਨ ਵੀ। ਇਹਨੇ ਵਿਚਾਰੇ ਬੜੀ ਮਿਹਨਤ ਕੀਤੀ ਆ ਭਾਈ। ਇਹ ਰੇਜੋ ਮਿਲ ਤੋਂ ਮੇਰੇ ਰੇਜੋ ਮਿਲ ਮੇਰੇ ਭਰਾ ਨੇ ਰੇਜੋ ਮਿਲੇ ਤੋਂ।
ਡੀਜੇ ਵਾਲੇ ਗਾਣਾ ਲਾਣਾ ਬਾਜੂ, ਡੀਜੇ ਵਾਲੇ।
ਬੱਬੂ ਲਾਡੀ।
ਉਹ ਬਾਅਦ ਚ ਭੰਗੜਾ ਪਾਉਣਾ ਡੀਜੇ ਵਾਲੇ।
ਇਹ ਕਹਿੰਦੇ ਹੈਪੀ ਤੇ ਰਾਜੂ ਹੈ।
ਇਹ ਬੈਰ ਕੰਮੋਂ ਤੋਂ ਦੂਜਾ
ਸੰਦੀਪ ਧਾਲੀਵਾਲ ਤੇ।
ਓਕੇ ਭਾਜੀ।
ਠੀਕ ਹੈ ਜੀ। ਉਹ ਕਹੀਓ ਕਿ ਮੇਰੇ ਭਰਾ ਜੀ ਆਉਣ।
ਉੱਥੇ ਖੜ ਜਾਂਦੇ ਆ।
ਬਾਬਾ ਜੀ ਰੋਜੇ ਵੀਰ ਤੋਂ ਆਇਆ ਸਾਡੇ ਭਰਾ ਢਾਈ ਸੌ।
ਵੀਰੋ, ਅੱਜ ਅਸੀਂ ਇੱਥੇ ਕਰਮੋਨੇ ਪਹੁੰਚੇ ਹਾਂ ਜੀ। ਇੱਥੇ ਕ੍ਰਿਕਟ ਦਾ ਟੂਰਨਾਮੈਂਟ ਚੱਲ ਰਿਹਾ, ਜਿਸ ਵਿੱਚ ਗਿਆਰਾਂ ਟੀਮਾਂ ਨੇ ਭਾਗ ਲਿਆ। ਇਹ ਟੂਰਨਾਮੈਂਟ ਆਪਣੇ ਚੰਨ ਦਿਓਲ, ਸੰਦੀਪ ਧਾਲੀਵਾਲ ਤੇ ਆਪਣਾ ਜੀਤਾ ਕਰਮੋਨਾ ਵੀਰ ਵੱਲੋਂ ਕਰਾਇਆ ਗਿਆ ਵਾ। ਤੇ ਇਹ ਬਹੁਤ ਵਧੀਆ ਗੱਲ ਆ ਕਿ ਜੋ ਵੀ ਆਪਣੇ ਇੱਥੇ ਬੰਦਿਆਂ ਨੂੰ ਨਸ਼ਿਆਂ ਤੋਂ ਛੱਡ ਕੇ ਗੇਮਾਂ ਦੇ ਨਾਲ ਬਾਹਰਲੀ ਧਰਤੀ ਜਾਣ ਕੇ ਜੋੜ ਰਹੇ ਨੇ। ਤੇ ਜੀਤੇ ਵੀਰ ਦੀ ਇਹ ਬੜੀ ਗੱਲ ਆ ਕਿ ਇੱਕ ਵਾਰ ਗਰਮੀ ਹੋਵੇ, ਸਰਦੀ ਹੋਵੇ, ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਰਾਹ ਲੱਭਦੇ ਰਹਿੰਦੇ ਜਿੰਨਾ ਕਿ ਆਪਣੇ ਜ- ਨੌਜਵਾਨ ਮੁੰਡਿਆਂ ਨੂੰ ਇਸ ਚੀਜ਼ ਵੱਲ, ਖੇਡਾਂ ਵੱਲ ਹੀ ਪ੍ਰੇਰਿਤ ਕੀਤਾ ਜਾ ਸਕੇ। ਤੇ ਬਹੁਤ ਬਹੁਤ ਧੰਨਵਾਦ ਆ ਸਾਰੀ ਆਈ ਸੰਗਤ ਦਾ, ਬਹੁਤ ਜ਼ਿਆਦਾ ਇੱਥੇ ਧੰਨਵਾਦ। ਆਪਣਾ ਸਾਰੇ ਮਿੱਤਰ ਇੱਥੇ ਖੜੇ ਨੇ, ਕੱਲੇ ਕੱਲੇ ਦਾ ਨਾਂ ਲਾਵਾਂ ਤਾਂ ਬਹੁਤ ਜ਼ਿਆਦਾ ਮਿੱਤਰ ਨੇ ਆਪਣੇ ਵੀ ਜੋ ਵੀ ਸਾਥ ਹਮੇਸ਼ਾ ਦਿੰਦੇ ਰਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਕਰਮੋਨੇ ਕ੍ਰਿਕਟ ਟੂਰਨਾਮੈਂਟ ਤੇ। ਫਾਈਨਲ ਮੈਚ ਚੱਲ ਰਿਹਾ ਇਸ ਵੇਲੇ, ਉਹਦਾ ਬੜਾ ਆਨੰਦ ਮਾਣ ਰਿਹਾ ਸਾਰੀ। ਬਹੁਤ ਸੋਹਣਾ ਮੈਚ ਚੱਲ ਰਿਹਾ, ਆਖਰੀ ਪਲਾਂ 'ਚ ਆ ਤੇ ਜੀਤੇ ਕਰਮੋਨੇ ਹੁਣੀ ਟੂਰਨਾਮੈਂਟ ਕਰਾ ਰਹੇ ਆ। ਬਹੁਤ ਹੀ ਵਧੀਆ ਟੂਰਨਾਮੈਂਟ ਵੀ ਆਪਾਂ ਜੀਤੇ ਵੀਰ ਦਾ ਬੜਾ ਹੀ ਧੰਨਵਾਦ ਕਰਦੇ ਆ। ਤੇ ਸਿਆਲ ਗਰਮੀ ਪਬਲਿਕ ਨੂੰ ਜਿੱਦਾਂ ਗੇਮਾਂ ਨਾਲ ਜੋੜ ਕੇ ਰੱਖਦਾ ਆ, ਕੋ ਮੁੰਡੇ ਨਵੇਂ ਜਿਹੜੇ ਆ ਗੇਮ ਨਸ਼ਿਆਂ ਤੋਂ ਚੀਜ਼ਾਂ ਤੋਂ ਛੱਡ ਕੇ ਗੇਮਾਂ ਨੂੰ ਜ਼ੋਰ ਲਾਉਂਦੇ ਆ, ਗਰਾਊਂਡਾਂ 'ਚ ਪੱਟਾਂ ਦਾ ਜ਼ੋਰ ਪਤਾ ਲੱਗਦਾ। ਅਸੀਂ ਫੇਰ ਧੰਨਵਾਦ ਕਰਦੇ ਆ।